ਜੇ ਤੁਸੀਂ ਕਹਿੰਦੇ ਚਿੱਟਾ ਵੇਚਿਆ ਸਾਰਾ ਪੰਜਾਬ ਹੀ ਕਹੀਏ ਜਾ ਰਿਹਾ ਕਿ ਪੰਜਾਬ ਦੇ ਵਿੱਚ ਚਿੱਟਾ ਲਿਆਉਣ ਵਾਲਾ ਮਜਿੱਠੀਆ ਤੇ ਫਿਰ ਭਾਈ ਤੁਸੀਂ ਉਹਦੇ ਉੱਤੇ ਪਰਚਾ ਦਰਜ ਕਿਉਂ ਨਹੀਂ ਕਰਦੇ ਤੇ ਹਰ ਸਿਮਰ ਦਾ ਬਿਆਨ ਇਹ ਸੀ ਕਿ ਜੇਕਰ ਇੱਕ ਮੇਰਾ ਭਰਾ ਚਿੱਟਾ ਵੇਚਦਾ ਜਾਂ ਚਿੱਟਾ ਵੇਚਿਆ ਸੀ ਤਾਂ ਸਰਕਾਰ ਉਹ ਤੇ ਐਨਡੀਪੀਐਸ ਦਾ ਕੇਸ ਕਿਉਂ ਨਹੀਂ ਦਰਜ ਕਰਦੀ ਇਹ ਵੀ ਸਰਕਾਰ ਨੂੰ ਇੱਕ ਵੱਡਾ ਚੈਲੰਜ ਆ ਵੀ ਗੈਂਗਸਟਰ ਹੈਗਾ ਗੈਂਗਸਟਰ ਰਹਿਣਾ ਸੀ ਨੇ ਲੋਕਾਂ ਦੇ ਜਿਹੜਾ ਧੀਆਂ ਪੁੱਤਾਂ ਤੋਂ ਫਰੋਤੀਆਂ ਮੰਗਦੀਆਂ ਸੀ ਨੇ ਫਿਰ ਜਾ ਕੇ ਲੋਕ ਖੁਸੇ ਕਹਿੰਦਾ ਭਾਵ ਕਿ ਲੋਕ ਕਿਸੇ ਪਾਸੇ ਨਹੀਂ ਮੰਨ ਆ ਅੱਜ ਆਪਾਂ ਕਈ ਅਹਿਮ ਮੁੱਦਿਆਂ ਤੇ ਗੱਲਬਾਤ ਕਰਨੀ ਆ ਕਈ ਐ ਖਬਰਾਂ ਜੁੜੀਆਂ ਨੇ ਪੰਜਾਬ ਦੇ ਵਿੱਚ ਇਹ ਤਾਂ ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ ਕਿ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਦੇ ਡੀਜੀਪੀ ਵੱਲੋਂ ਜਿਹੜਾ ਇੱਕ ਨਿਰਦੇਸ਼ ਦਿੱਤੇ ਗਏ ਸੀ 72 ਘੰਟਿਆਂ ਦੇ ਜਿਹੜਾ ਲਗਭਗ ਪੂਰੇ ਹੋਣ ਤੋਂ ਬਾਅਦ ਵੀ ਜਿਹੜਾ ਧੜਾ ਧੜ ਜਿਹੜੇ ਪੰਜਾਬ ਦੇ ਵਿੱਚ ਅਨਕਾਉਂਟਰ ਹੋ ਰਹੇ ਆ ਉਹ ਅਨਕਾਉਂਟਰ ਅਸਲੀ ਆ ਫੇਕ ਆ ਇਹ ਕੀ ਹੈ ਇਹ ਤੁਸੀਂ ਆਪ ਦੱਸ ਸਕਦੇ ਹੋ ਕਿਉਂਕਿ ਜੋ ਅੱਜ ਹਾਲਾਤ ਪੰਜਾਬ ਦੇ ਹੋ ਰਹੇ ਆ ਮੈਂ ਤੁਹਾਨੂੰ ਇਹ ਪਹਿਲਾਂ ਵੀ ਦੱਸਿਆ ਕਈ ਵਾਰੀ ਕਿ ਪਤਾ ਨਹੀਂ ਕਦੋਂ ਕਿਸ ਦੇ ਗੋਲੀ ਵੱਜ ਜਾਵੇ ਇੰਨੇ ਖਤਰਨਾਕ ਜਿਹੜੇ ਹਾਲਾਤ ਪੰਜਾਬ ਦੇ ਬਣੇ ਹੋਏ ਆ ਇੱਕ ਜਿਹੜੇ ਕਿ ਮਾਨਸਾ ਜ਼ਿਲ੍ਹੇ ਦੇ ਖੇਲਣ ਦੇ ਵਿੱਚੋਂ ਇੱਕ ਔਰਤ ਸਾਬਕਾ ਸਰਪੰਚ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਤੇ ਲੁਧਿਆਣੇ ਦੇ ਵਿੱਚ ਗੈਂਗਸਟਰਾਂ ਦਾ ਜਿਹੜਾ ਗੋਲੀਆਂ ਮਾਰ ਕੇ ਜਿਹੜਾ ਅਨਕਾਊਂਟਰ ਕਰ ਦਿੱਤਾ ਜਨਨ ਕਿ ਜੇਕਰ ਆਪਾਂ ਇਹ ਜੇ ਬਾਰ ਦਾ ਆਪਾਂ ਦੇਖਦੇ ਆ ਤਾਂ ਪੰਜਾਬ ਦੇ ਹਰ ਘੰਟੇ ਬਾਅਦ ਜਿਹੜੀ ਇੱਕ ਨਵੀਂ ਖਬਰ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਪੁਲਿਸ ਨੇ ਉਸ ਦਾ ਅਨਕਾਊਂਟਰ ਕਰ ਦਿੱਤਾ ਜਾਂ ਗੈਂਗਸਟਰ ਫਲਾਣੇ ਦੇ ਗੋਲੀ ਮਾਰ ਗਏ ਜਾਂ ਫਲਾਣਾ ਧੋਕੇ ਦੇ ਗੋਲੀ ਮਾਰ ਗਿਆ ਜਿਹੜਾ ਆਹੀ ਹਾਲਾਤ ਪੰਜਾਬ ਦੇ ਅੱਜ ਬਣੇ ਹੋਏ ਆ ਤੇ ਨਾਲ ਹੀ ਇਹਦੇ ਖਬਰ ਜੁੜੀ ਹੈ ਇੱਕ ਅਕਾਲੀ ਦਲ ਬਾਦਸ਼ ਪੰਜਾਬ ਦੇ ਆਗੂ ਤੇ ਤੇ ਗੋਲੀਆਂ ਦੇ ਨਾਲ ਹਮਲਾ ਹੋਇਆ ਤੇ ਕਰਮ ਚੰਗੇ ਸੀ ਉਹਦੇ ਬਚ ਗਿਆ ਤੇ ਗੱਡੀ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ ਨੇ ਤੇ ਜਿਹੜਾ ਕਿ ਇਹ ਤੋਂ ਪਹਿਲਾਂ ਵੀ ਜਿਹੜੀਆਂ ਕਈ ਵਾਰ ਦਾ ਧਾਣ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਯਾਨੀ ਕਿ ਭਾਈ ਅੰਮਰਪਾਲ ਸਿੰਘ ਦੀ ਜਥੇਬੰਦੀ ਨਾਲ ਘਟਨਾਵਾਂ ਵਾਪੜੀਆਂ ਨੇ ਕਈ ਨੌਜਵਾਨਾਂ ਨੂੰ ਜਿਹੜਾ ਮਾਰਮਕਾਇਆਗਾ ਤੇ ਦੂਸਰੇ ਪਾਸੇ ਆਪਾਂ ਗੱਲ ਕਰੀਏ ਅੱਜ ਪੰਜਾਬ ਦੇ ਵਿੱਚ ਜੋ ਅੱਜ ਹਾਲਾਤ ਨੇ ਉਹ ਉਤੇ ਮੜ ਰਿਹਾ ਕਾਂਗਰਸ ਕਹਿੰਦੀ ਫਲਾਣੇ ਨੇ ਖਰਾਬ ਕਰ ਦਿੱਤੇ ਅਕਾਲੀ ਕਹਿੰਦੇ ਫਰਾਲੇ ਨੇ ਖਰਾਬ ਕਰ ਦਿੱਤੇ ਆਵਾ ਦੀ ਪਾਰਟੀ ਕਹਿੰਦੀ ਫਲਾਣੇ ਨੇ ਖਰਾਬ ਕਰ ਦਿੱਤੇ ਹੁਣ ਇਹਦੇ ਵਿੱਚ ਇੱਕ ਪੱਤਾ ਹੋਰ ਖੇਡਿਆ ਜਾ ਰਿਹਾ ਉਹ ਕੌਣ ਖੇਡ ਰਿਹਾਗਾ ਉਹ ਬੀਜੇਪੀ ਦੀ ਸਰਕਾਰ ਐਂਟਰੀ ਕਰ ਸਕਦੀ ਹੈ ਪੰਜਾਬ ਦੇ ਵਿੱਚ ਆ ਇੱਕ 24 ਫਰਵਰੀ ਨੂੰ ਦੱਸਿਆ ਜਾ ਰਿਹਾ ਕਿ ਮੋਗੇ ਦੇ ਵਿੱਚ ਰੈਲੀ ਹੋਣੀ ਆ ਉਹਦੇ ਵਿੱਚ ਵੱਡੇ ਫੇਰ ਬਦਲ ਹੋ ਸਕਦੇ ਆ ਜਿੱਥੇ ਦੱਸਿਆ ਜਾ ਰਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਫੈਸਲਾ ਲਿਆ ਜਾ ਸਕਦਾ ਤੇ ਨਾਲ ਹੀ ਕਿਸਾਨੀ ਦਾ ਫੈਸਲਾ ਲਿਆ ਜਾ ਸਕਦਾ ਤਾਂ ਫਿਰ ਉਹ ਜਿਹੜੀ ਵੋਟ ਆ ਉਹ ਕਿੱਧਰ ਭੁਗਤੂਗੀ ਇਹ ਇੱਕ ਵੱਡੇ ਸਵਾਲ ਨੇ 2027 ਨੂੰ ਉਹ ਕਹਿੰਦਾ ਮੈਂ ਆ ਜਾ ਉਹ ਕਹਿੰਦਾ ਮੈਂ ਆ ਜਾ ਪਰ ਪਤਾ ਨਹੀਂ ਕਿ ਕਿਹੜੀ ਪਾਰਟੀ ਕਿਹਦੇ ਬਾਜ਼ੀ ਮਾਰ ਜਾਵੇ ਕਿ ਲੋਕ ਕਦੋਂ ਕਿਹੜੇ ਪਾਸੇ ਹੋ ਜਾਵਨ ਨਾਲ ਹੀ ਆਪਾਂ ਇਹਦੇ ਗੱਲਬਾਤ ਜੇ ਕਰੀਏ ਜੇ ਪੰਜਾਬ ਦੀ ਅੱਜ ਹਰ ਇੱਕ ਪਾਰਟੀ ਇੱਕ ਦੂਜੇ ਨੂੰ ਦੋਸਤ ਦੇ ਰਹੀ ਆ ਕਿ ਅਸੀਂ ਫਲਾਨਾ ਕਰਦਾਂਗੇ ਧਮਕਾ ਕਰਦਾਂਗੇ ਸ਼ਖਬੀਰ ਬਾਦਲ ਕਹਿੰਦਾ ਮੈਨੂੰ 10 ਸਾਲ ਦੇ ਦਿਓ 10 ਸਾਲ ਦੇ ਵਿੱਚ ਤੁਸੀਂ ਪੰਜਾਬ ਦੇਖ ਲਓ ਕਹਿੰਦਾ ਮੈਂ ਪੰਜਾਬ ਬਦਲ ਕੇ ਰੱਖ ਦੂੰਗਾ ਭਰਾਵਾ ਤੇਰੇ ਮੂਰੇ ਬੰਨੇ ਹੱਥ ਤੂੰ ਪੰਜਾਬ ਪਹਿਲਾਂ ਵੀ ਕੈਲੀਫੋਰਨੀਆ ਬਣਾ ਦਿੱਤਾ ਸੀ ਤੇ ਜੇਕਰ ਤੇਰੇ ਹੱਥ 10 ਸਾਲ ਆ ਗਏ ਤਾਂ ਤੂੰ ਬਰਬਾਲ ਤਾਂ ਬਸਾਕ ਕਰ ਦੇ ਇਹਦਾ ਤੇਰਾ ਇਹ ਮਤਲਬ ਆ ਕਿ ਮੈਂ ਜਿਹੜਾ ਕਿ ਪੰਜਾਬ ਨੂੰ ਤੁਸੀਂ ਕਿ ਇਸ ਤਰ੍ਹਾਂ ਬਣਾ ਦੂੰਗਾ ਮੈਂ ਤੁਸੀਂ ਆਖੋਗੇ ਵੀ ਇੱਕ ਨਵਾਂ ਪੰਜਾਬ ਆ ਗਿਆ। ਸੁਖਵੀਰ ਬਾਦਲ ਤਾਂ ਉਦੋਂ ਵੀ ਕਹਿੰਦਾ ਹੁੰਦਾ ਸੀ ਜਦੋਂ ਇਹਨਾਂ ਦੀ ਪੰਜ ਵਾਰੀ ਮੁੱਖ ਮੰਤਰੀ ਰੇਹਾ ਡਿਪਟੀ ਸੀਐਮ ਰੇਹਾ ਤੇ ਉਦੋਂ ਤੱਕ ਕੱਖ ਨਹੀਂ ਹੋਇਆ। ਤੇ ਅੱਜ ਜਿਹੜਾ ਪੰਜਾਬ ਦੇ ਵਿੱਚ ਬੁਰਾ ਹਾਲ ਹੋ ਰਿਹਾ ਚਾਹੇ ਗੈਂਗਸਟਰ ਨੂੰ ਲੈ ਕੇ ਕਹਿ ਲੋ ਚਾਹੇ ਨਸ਼ੇ ਨੂੰ ਲੈ ਕੇ ਕਹਿ ਲੋ ਤੇ ਕੀਤਾ ਕਿ ਇਹ ਸਬਦਾ ਜਿਹੜਾ ਦੋਸਾ ਕੌਣ ਮਰਦਾਗਾ? ਮਜੀਠੀਆ ਤੇ ਹਰਸਿੰਦਰ ਦਾ ਬਿਆਨ ਇਹ ਸੀ ਕਿ ਜੇਕਰ ਇੱਕ ਮੇਰਾ ਭਰਾ ਚਿੱਟਾ ਵੇਚਦਾ ਜਾਂ ਚਿੱਟਾ ਵੇਚਿਆ ਸੀ ਤਾਂ ਸਰਕਾਰ ਉਹਤੇ ਐਨਡੀਪੀਐਸ ਦਾ ਕੇਸ ਕਿਉਂ ਨਹੀਂ ਦਰਜ ਕਰਦੀ ਇਹ ਵੀ ਸਰਕਾਰ ਨੂੰ ਇੱਕ ਵੱਡਾ ਚੈਲੰਜ ਆ ਭਗਵਾਨਤਮਾਨ ਦੀ ਸਰਕਾਰ ਨੂੰ ਇੱਕ ਚੈਲੰਜ ਕੀਤਾ ਜੇਕਰ ਤੁਹਾਡੇ ਕੋਲ ਸਬੂਤ ਆ ਤੇ ਉਹਨੇ ਭਾਈ ਚਿੱਟਾ ਵੇਚਿਆ ਤੁਸੀਂ ਕਹਿੰਦੇ ਚਿੱਟਾ ਵੇਚਿਆ ਸਾਰਾ ਪੰਜਾਬ ਹੀ ਕਹੀਏ ਜਾ ਰਿਹਾ ਕਿ ਪੰਜਾਬ ਦੇ ਵਿੱਚ ਚਿੱਟਾ ਲਿਆਉਣ ਵਾਲਾ ਮਜਿੱਠੀਆ ਤੇ ਫਿਰ ਭਾਈ ਤੁਸੀਂ ਉਹਦੇ ਉੱਤੇ ਪਰਚਾ ਦਰਜ ਕਿਉਂ ਨਹੀਂ ਕਰਦੇ ਛੀਨੇ ਕੇ ਮोटे ਕੇਸਾਂ ਦੇ ਵਿੱਚ ਕਿਤੇ 1 ਗ੍ਰਾਮ ਪਾਤਾ ਕਿਤੇ 2 ਗ੍ਰਾਮ ਪਾਤਾ ਕਿਤੇ 4 ਗ੍ਰਾਮ ਪਾਤਾ ਮੁੰਡਲ ਚਾਚਾ ਕਿ ਤੁਸੀਂ ਜੇਲਾਂ ਦੇ ਵਿੱਚ ਛੁੱਟੇ ਸੁਟ ਰਹੇ ਹੋ ਠੀਕ ਆ ਕਿ ਭਾਈ ਤੁਸੀਂ ਉਹਨਾਂ ਦਾ ਇਲਾਜ ਕਰਾਓ ਜਾਂ ਉਹਨਾਂ ਦੀ ਤਸੱਲੀ ਬਕਸਾ ਜਿਹੜਾ ਕਿ ਉਹਨਾਂ ਦਾ ਇਲਾਜ ਕਰਾਇਆ ਜਾਵੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਾਂ ਕਿਤੇ ਹੋਰ ਆਸੀਂ ਦੇਖਦੇ ਕਈ ਨੌਜਵਾਨ ਦੇ ਮਾਪੇ ਜਦੋਂ ਨਸ਼ਾ ਕਰਦੇ ਬੱਚੇ ਆਖ ਕੇ ਉਹਨਾਂ ਨੂੰ ਜਿਹੜਾ ਕਿ ਇੱਕ ਆ ਨਵਾਂ ਟਰੈਂਡ ਚੱਲਿਆਗਾ ਕਿ ਅਸੀਂ ਸੈਂਟਰ ਦੇ ਵਿੱਚ ਪਾ ਦਿੰਦੇ ਆ ਫਲਾਨੇ ਸੈਂਟਰ ਦੇ ਵਿੱਚ ਛੱਡ ਦਿੰਦੇ ਆ ਪਸ਼ੂਆਂ ਵਾਂਗੂ ਜੇਕਰ ਆਪਾਂ ਕਹਿੰਨੇ ਆ ਕਿ ਗਊਸਾਲਾ ਬਣਾਤੀ ਉਹਦੇ ਵਿੱਚ ਪਸ਼ੂ ਛੱਡ ਦਿੱਤੇ ਅਸੀਂ ਮੁਕਤ ਹੋ ਜਾਂਦੇ ਆ ਕਿ ਅਸੀਂ ਸਾਨੂੰ ਜਿਹੜਾ ਦੁਖੀ ਕਰਦਾ ਸੀ ਅਸੀਂ ਸੌਖੇ ਹੋ ਜਾਂਦੇ ਆ ਪਰ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਮੁੰਡਿਆਂ ਦੀ ਤੁਸੀਂ ਹਾਲਤ ਵੇਖੋ ਉੱਥੇ ਜਾ ਕੇ ਐਡੀ ਤਰਸਯੋਗ ਹਾਲਤ ਹੋ ਜਾਂਦੀ ਆ ਜਿਹੜਾ ਸੈਂਟਰ ਦੇ ਵਿੱਚ ਵਗ ਜਾਂਦਾ ਮੜ ਕਿਉਂ ਸੈਂਟਰ ਦੇ ਵਿੱਚ ਨਹੀਂ ਜਾਊਗਾ ਉਹ ਸੁਸਾਈਡ ਕਰ ਸਕਦਾਗਾ ਉੱਥੇ ਜਾ ਕੇ ਉਹਨਾਂ ਨੂੰ ਅੰਨੇ ਵਾ ਕੁੱਟਿਆ ਜਾਂਦਾਗਾ 10-10 ਘੰਟੇ ਜਿਹੜਾ ਉਹਨਾਂ ਨੂੰ ਠੰਡੇ ਥਾਹ ਤੇ ਬਿਠਾਇਆ ਜਾਂਦਾਗਾ ਮਾੜੀ ਮੋਟੀ ਗਲਤੀ ਹੋ ਜਾਵੀ ਇੱਥੋਂ ਤੱਕ ਕੇ ਜੇਕਰ ਨਹਾਉਣ ਨੂੰ ਲੈ ਕੇ ਠੰਡੇ ਪਾਣੀ ਨਾਲ ਨਵਾਇਆ ਜਾਂਦਾ ਇੱਥੋਂ ਤੱਕ ਕੇ ਗੱਲਾਂ ਸੁਣਨ ਨੂੰ ਮਿਲੀਆਂ ਜੇਕਰ ਕਿਸੇ ਤੋਂ ਮਾੜੀ ਮੋਟੀ ਲੜਾਈ ਉੱਤੇ ਗਲਤੀ ਹੋ ਜਾਵੇ ਤਾਂ ਕਹਿੰਦੇ ਆ ਜਾ ਕੇ ਚਮਚਾ ਤੋਂ ਚਮਚੇ ਨਾਲ ਨਾ ਸਾਰੀ ਬਾਲਟੀ ਚਮਚੇ ਦੇ ਨਾਲ ਪਾਉਣੀ ਆਪਣੇ ਸਪਿੰਡੇ ਦੇ ਉੱਪਰ ਅੱਜ ਸਾਡੇ ਨੌਜਵਾਨਾਂ ਤੇ ਇੱਕ ਪੁਲਿਸ ਦਾ ਕੈਰ ਹੋ ਰਿਹਾ ਇੱਕ ਜਿਹੜੇ ਸੈਂਟਰ ਨੇ ਨਸਾ ਸੜਾਊ ਹਾਊਸ ਸੈਂਟਰ ਦੇ ਜਿਹੜਾ ਕਿਹਾ ਜਾ ਰਿਹਾ ਇਹਨਾਂ ਦੇ ਵਿੱਚ ਕਹਿਰ ਹੋ ਰਿਹਾ ਜਿਹੜੇ ਗੈਰ ਕਾਨੂੰਨੀ ਚੱਲ ਰਹੇ ਆ ਕਿਸੇ ਕੋਲੇ ਪਰਮਿਸ਼ਨ ਨਹੀਂ ਨਾ ਜਾ ਕੇ ਕਿਸੇ ਨੇ ਵੇਖਣਾ ਕਿ ਉੱਥੇ ਹੋ ਕੀ ਰਿਹਾ ਬੱਚਿਆਂ ਦੇ ਨਾਲ ਨੌਜਵਾਨਾਂ ਦੇ ਨਾਲ ਠੀਕ ਆ ਕਿ ਭਾਈ ਉਹ ਮੈਂ ਮੰਨਦਾਗਾ ਕਿ ਦੁਖੀ ਨੇ ਤੁਸੀਂ ਵੀ ਦੁਖੀ ਹੋ ਤੇ ਉਹ ਵੀ ਦੁਖੀ ਨੇ ਵਿਚਾਰੇ ਪਰ ਉਹਨਾਂ ਨੂੰ ਉੱਥੇ ਡਾਂਗਾ ਦੇ ਨਾਲ ਕੁੱਟਿਆ ਜਾਂਦਾ ਤੇ ਉਹਨਾਂ ਦਾ ਉਹ ਬੁਰਾ ਹਾਲ ਕੀਤਾ ਜਾਂਦਾ ਤੇ ਜਿਹੜਾ ਕਹਿਣ ਤੋਂ ਸੁਣਨ ਤੋਂ ਪਰੇ ਆ ਕਹਿੰਦਾ ਭਾਵ ਕਿ ਮੇਰਾ ਇਹ ਆ ਕਿ ਅਸੀਂ ਆਪਣੇ ਪੁੱਤਾਂ ਨੂੰ ਪਾਲ ਕੇ ਠੀਕ ਆ ਕਿ ਭਾਈ ਬੁਰੇ ਕੰਮ ਤੇ ਲੱਗ ਗਿਆ ਉਹਨੂੰ ਬੜੇ ਸਮਝਦੇ ਨਾਲ ਤਰੀਕੇ ਦੇ ਨਾਲ ਮੋੜ ਲਵੋ ਸਰਕਾਰ ਇਹ ਮੋੜਨ ਦੇ ਬਹਾਨੇ ਤੇ ਜਿਹੜਾ ਕਿ ਫੜ ਫੜ ਜਾਂਦਾ ਜੇਲਾ ਦੇ ਵਿੱਚ ਸੁੱਟ ਰਹੀ ਆ ਜਾਂ ਫਿਰ ਝੂਠੇ ਇਨਕਾਊਂਟਰ ਕਰ ਰਹੀ ਆ ਤੇ ਅਗਲੀ ਖਬਰ ਜਿਹੜੀ ਅੰਮਰਿਤਪਾਲ ਸਿੰਘ ਦੇ ਨਾਲ ਐਮਪੀ ਅੰਮਰਿਤਪਾਲ ਸਿੰਘ ਖਨੂਦ ਸਾਹ ਤੋਂ ਐਮਪੀ ਨੇ ਜੇਲ੍ਹ ਤੇ ਬੈਠੇ ਹੋਏ ਐਮਪੀ ਬਣਾਇਆ ਤਾਨੂੰ ਇਹ ਸਾਰਿਆਂ ਨੂੰ ਪਤਾ ਹੈ ਕਿ ਹਾਜੇ ਤੱਕ ਜਿਹੜਾ ਉਹਨਾਂ ਦੀ ਜਿਹੜੀ ਜ਼ੀਰੋ ਹਾਜ਼ਰੀ ਲੱਗੀ ਆ ਕਿ ਗੈਰ ਹਾਜ਼ਰੀਆਂ ਨੇ ਬੇਸ਼ੱਕ ਆ ਉਹਨਾਂ ਹਾਜ਼ਰੀਆਂ ਨੂੰ ਹਾਈ ਕੋਰਟ ਵੱਲੋਂ ਜਿਹੜਾ ਉਸੇ ਮਨਜ਼ੂਰੀ ਦੇ ਦਿੱਤੀ ਸੀ ਕਿ ਇਹਨਾਂ ਦੀ ਜਿਹੜੀਆਂ ਹਾਜ਼ਰੀਆਂ ਲਗਾਈਆਂ ਜਾਣ ਪਰ ਵੱਡਾ ਸਵਾਲ ਇਹ ਆ ਲੋਕਾਂ ਦੀ ਆਵਾਜ਼ ਬਣਨ ਵਾਲਾ ਬੰਦਾ ਲੋਕਾਂ ਦੇ ਨਸੇ ਸੜਾਉਣ ਵਾਲਾ ਬੰਦਾ ਸਿੱਧੇ ਰਾਹ ਪਾਉਣ ਵਾਲਾ ਬੰਦੇ ਤਾਂ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਆ ਜਿਹੜੇ ਬਦਮਾਸ਼ ਬੰਦੇ ਆ ਉਹ ਬਾਹਰ ਬੈਠੇ ਆ ਅਦੀ ਭਾਜਪਾ ਦੇ ਵਿੱਚ ਗੁੰਡਾਗਰਦੀ ਵਾਲੇ ਬੰਦੇ ਬੈਠੇ ਆ 40% ਬੰਦੇ ਕਰਮੀ ਬੰਦੇ ਬੈਠੇ ਆ ਤੇ ਬਲਾਤਕਾਰੀ ਬੰਦੇ ਬੈਠੇ ਆ ਮੰਨ ਲਓ ਗਾਹਾਂ ਚ ਬੰਬ ਧਮਾਕੇ ਕਰਨ ਵਾਲੀਆਂ ਐਮਪੀ ਦੀਆਂ ਟਿਕਟਾਂ ਲੜ ਕੇ ਜਿਹੜੀਆਂ ਉਹ ਬੀਜੇਪੀ ਦੇ ਵਿੱਚ ਬੈਠੀ ਆ ਜਿਹੜਾ ਕੋਈ ਬੁਰਾ ਕੰਮ ਕਰਦਾ ਤੇ ਉਹ ਬੀਜੇਪੀ ਦੇ ਵਿੱਚ ਚਲੇ ਜਾਂਦਾ ਉੱਥੇ ਜਿਹੜੀ ਕੋ ਖੁੱਲਾ ਸਾਰੀ ਜੋ ਮਰਜ਼ੀ ਕਰੋ ਤੁਸੀਂ ਜਾਨੀ ਕਿ ਅੰਮਰਪਾਲ ਸਿੰਘ ਨੂੰ ਹੁਣ ਜਿਹੜਾ ਹਾਈ ਕੋਰਟ ਵੱਲੋਂ ਵੀ ਇਹ ਦੇ ਦਿੱਤਾ ਗਿਆ ਕਿ ਜਿਹੜਿਆ ਕਿ ਪੰਨਲ ਸਰਕਾਰ ਦਾ ਬਣਿਆ ਜਿਹੜੀ ਦੇਖਰੇਖ ਕਰ ਰਹੀ ਆ ਉਹਨਾਂ ਨੂੰ 7 ਦਿਨਾਂ ਦਾ ਫੈਸਲਾ ਕਿ ਉਹੀ ਸਰਕਾਰ ਕਰੋਗੀ ਜਣੀ ਕਿ ਇੱਕ ਆਪਣਾ ਪੈਂਦਾ ਸੜਾ ਲਿਆ ਜਣੀ ਇੱਕ ਪੰਜਾਬੀ ਘਾਵਤਾ ਕਿ ਕੋਈ ਗੱਡਾ ਲੈਣ ਆਇਆ ਸੀ ਕਹਿੰਦਾ ਗੱਡੇ ਨਾਲ ਤਾਂ ਸਾਡਾ ਕੱਟਾ ਬੰਨਿਆ ਪਿਆ ਇਹਨੇ ਕਿਹਾ ਕਿ ਭਾਈ ਮੈਂ ਕੱਟੇ ਨੂੰ ਖੋਲ ਕੇ ਪਰੇ ਬੰਦ ਦਿਨਾ ਜਵਾਬ ਦੇਖੋ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਹਾਈ ਕੋਰਟ ਨੇ ਉਹੀ ਜਿਹੜਾ ਜਿਹੜੀ ਸਰਕਾਰ ਕਹਿੰਦੀ ਆ ਇਹ ਬਦਮਾਸ਼ ਆ ਇਹ ਗੈਂਗਸਟਰ ਆ ਇਹ ਹੱਤਵਾਦੀ ਆ ਇਹ ਵੱਖਵਾਦੀ ਆ ਮਾਹੌਲ ਖਰਾਬ ਕਰੂਗਾ ਉਸੇ ਨੂੰ ਕਹਦਾ ਦਿੱਤਾ ਕਿ ਤੁਸੀਂ ਨਵਟਾਰਾ ਕਰੋ ਉਹ ਭਾਈ ਕਿਵੇਂ ਕਰਨਗੇ ਉਹ ਤਾਂ ਪਹਿਲੀ ਦਲੀਲਾਂ ਦੇ ਰਹੇ ਆ ਕਿ ਇਹਨਾਂ ਨੂੰ ਸੁੱਟਣਾ ਨਹੀਂ ਚਾਹੀਦਾ ਤੇ ਕਹਿੰਦਾ ਭਾਵ ਕਿ ਜਿਹੜੀਆਂ ਬਹੁਤ ਸਾਰੇ ਐਸੇ ਫੈਸਲੇ ਨੇ ਜਿਹੜੇ ਸਰਕਾਰਾਂ ਗਲਤ ਵੀ ਕਰ ਰਹੀਆਂ ਤੇ ਚੰਗੇ ਵੀ ਕਰ ਰਹੀਆਂ ਨੇ ਮੈਂ ਇਹ ਸੋਚਦਾ ਹੁਣਾਂ ਕਿ ਜਿਹੜਾ ਬੰਦਾ ਭਾਈ ਜਿੱਤ ਗਿਆ ਚਾਹੇ ਮਾੜਾ ਸੀ ਜਾਂ ਇੱਕ ਮਰਜੀ ਸੀ ਪਰ ਮਾੜਾ ਤੁਸੀਂ ਦੇਖਿਆ ਕੀ ਆ ਲੋਕ ਮਾੜਾ ਬਣਾ ਰਹੇ ਆ ਅੱਜ ਲੱਖੇ ਸਦਾਨੇ ਤੇ ਲੋਕ ਟਰੋਲ ਕਰੀ ਜਾ ਰਹੇ ਆ ਜਿਉ ਅਕਾਲੀ ਦਲ ਵਾਰਤ ਪੰਜਾਬ ਦੇ ਜਾਤੀਬੰਦੀ ਵਿੱਚ ਆ ਗਿਆ ਜੇ ਕਾਂਗਰਸ ਵਿੱਚ ਵਗ ਜਾਂਦਾ ਫਿਰ ਖੁਸ਼ ਹੋ ਜਾਂਦੇ ਜੇ ਭਾਜਪੀ ਦੇ ਵਿੱਚ ਵਗ ਜਾਂਦਾ ਫਿਰ ਤੁਸੀਂ ਕਹਿੰਦਾ ਸੀ ਭਾਈ ਮੈਂ ਤਾਂ ਪਹਿਲੀ ਕਿਹਾ ਸੀ ਇਹ ਗਦਾਰ ਆ ਇਹ ਦੀਪ ਸਿੱਧੂ ਨਾਲ ਲੜਿਆ ਇਹ ਫਲਾਨਾ ਗਾ ਇਹ ਧੌਂਕਾ ਗਾ ਯਾਨੀ ਕਿ ਬੰਦੇ ਨੂੰ ਸੁਧਨ ਦਾ ਮੌਕਾ ਹੀ ਨਹੀਂ ਦਿੰਦੇ ਕਿ ਬੰਦਾ ਚੰਗੇ ਕੰਮ ਨਾ ਕਰੇ ਜਨੇ ਕਿ ਮਾਰੇ ਕੰਮ ਕਰੇ ਲੋਕ ਫਿਰ ਖੋਸੇ ਇਹ ਵੀ ਗੈਂਗਸਟਰ ਆਇਆ ਗੈਂਗਸਟਰ ਰਹਿਣਾ ਸੀ ਨੇ ਲੋਕਾਂ ਦੇ ਜਿਹੜਾ ਧੀਆਂ ਪੁੱਤਾਂ ਤੋਂ ਫਰੋਤੀਆਂ ਮੰਗਦੀਆਂ ਸੀ ਨੇ ਫਿਰ ਜਾ ਕੇ ਲੋਕ ਖੋਸੇ ਕਹਿੰਦਾ ਭਾਵ ਕਿ ਲੋਕ ਕਿਸੇ ਪਾਸੇ ਨਹੀਂ ਮੰਨ ਆ ਜੇ ਬੰਦਾ ਸਹੀ ਰਸਤੇ ਤੇ ਤੁਰਦਾ ਉਹਨੂੰ ਤਾਂ ਵੀ ਨਾ ਤੁਰ ਦਿੰਦੇ ਜੇ ਮਾਰੇ ਤੇ ਤੁਰਦਾ ਉਹਨੂੰ ਮਾਰਨਾਂ ਫਿਰ ਵੀ ਕਹਿੰਦੇ ਆ ਚੰਗੇ ਨੂੰ ਤੁਰਦਾ ਚੰਗੇ ਨੂੰ ਵੀ ਮਾਰਾ ਕਹਿੰਦੇ ਆ ਇਸ ਕਰਕੇ ਜਿਹੜਾ ਇਹ ਅੱਜ ਗੱਲਾਂ ਬਾਤਾਂ ਸੀ ਤੁਹਾਡੇ ਨਾਲ ਅੱਜ ਵਿਚਾਰ ਵਟਾਂਦਰੇ ਸੀ ਜਿਹੜੇ ਇਹ ਤੁਹਾਡੇ ਨਾਲ ਕੀਤੇ ਆ ਇਹਦੇ ਵਿੱਚ ਤੁਸੀਂ ਦਲੀਲਾਂ ਦੇ ਨਾਲ ਆਪਣੇ ਜਵਾਬ ਜਰੂਰ ਦੇ ਦਿਓ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰ ਦਿਓ ਧੰਨਵਾਦ ਵਰਜੇਗਾ ਖਾਲਸਾ ਵਰਜੇ ਕੀ ਪਤੇ